ਸੋ ਗੱਲ ਕਰਾਂਗੇ ਅੱਜ Pakistani actors ਦੇ ਬਾਰੇ, ਜਿਨ੍ਹਾਂ ਦੇ ਅਕਾਊਂਟਸ ਜਿਹੜੇ ਨੇ ਇੰਡੀਆ ਦੇ ਵਿੱਚ ਬੈਨ ਕਰ ਦਿੱਤੇ ਗਏ ਨੇ, ਯਾਨੀ ਕਿ ਬੰਦ ਕਰ ਦਿੱਤੇ ਗਏ ਨੇ। ਉਹ Pakistani Artist ਜਿਹੜੇ ਇੰਡੀਆ ਦੇ ਲੋਕ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਦੇਖਦੇ ਸੀ, ਸੁਣਦੇ ਸੀ, ਪਾਕਿਸਤਾਨ ਦੇ ਲੋਕ ਤਾਂ ਦੇਖਦੇ ਸੀ, ਲੇਕਿਨ ਉਹਨਾਂ ਦੇ ਜਿਹੜੇ ਅਕਾਊਂਟਸ ਨੇ ਹੁਣ ਇੰਡੀਆ ਦੇ ਵਿੱਚ ਨਹੀਂ ਚੱਲ ਰਹੇ, ਜਿਨ੍ਹਾਂ ਦੇ ਵਿੱਚ Hania Aamir ਔਰ ਹਾਲ ਹੀ ਦੇ ਵਿੱਚ ਜੋ ਨਾਮ ਸ਼ਾਮਿਲ ਹੋਇਆ ਉਹ ਨੇ Atif Aslam. ਸੋ ਤੁਹਾਨੂੰ ਦੱਸ ਦਿੰਦੇ ਕਿ Atif Aslam ਬਾਲੀਵੁੱਡ ਇੰਡਸਟਰੀ ਦੇ ਸੁਪਰ ਹਿੱਟ ਗਾਇਕ ਨੇ, ਜਿਨ੍ਹਾਂ ਨੇ ਆਪਣੀ ਸੋਲਫੁਲ ਆਵਾਜ਼ ਦੇ ਨਾਲ ਬਾਲੀਵੁੱਡ ਇੰਡਸਟਰੀ ਦੇ ਕਲਾਕਾਰ ਹੀ ਨਹੀਂ ਬਲਕਿ ਬਹੁਤ ਸਾਰੇ ਲੋਕਾਂ ਨੂੰ ਆਪਣੇ ਦੀਵਾਨੇ ਬਣਾਇਆ। ਸੋ Hania Aamir ਦਾ ਜਦੋਂ ਅਕਾਊਂਟ ਬਲੌਕ ਹੁੰਦਾ ਹੈ ਤਾਂ Hania Aamir ਵੀ ਲਿਖਦੀ ਹੈ ਆਪਣੇ ਸੋਸ਼ਲ ਅਕਾਊਂਟ ਤੇ, "My account along with other Pakistani celebrities banned by India. Heartbroken, but this is our government's failure. This wrongdoings led to this. If India didn't act, no one would spoken up. Now we all must raise our voice against this mess." So Hania Aamir uh, is okay ਕਿ ਉਹਨਾਂ ਦਾ ਅਗਰ ਅਕਾਊਂਟ ਇੱਧਰ ਬੰਦ ਵੀ ਹੋ ਗਿਆ, ਕਿਉਂਕਿ ਉਹ ਕਹਿ ਰਹੇ ਨੇ ਕਿ ਗਲਤ ਹੋਇਆ ਜੋ ਵੀ ਹੋਇਆ। ਸੋ Atif Aslam ਜਿਹੜੇ ਨੇ ਉਹਨਾਂ ਦਾ ਵੀ ਅਕਾਊਂਟ ਜਿਹੜਾ ਇੱਧਰ ਬੰਦ ਕਰ ਦਿੱਤਾ ਗਿਆ। Hania Aamir ਦੀ ਅਗਰ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਹਾਨੀਆ ਨੂੰ ਜਿਹੜਾ ਦੇਖਿਆ ਜਾਂਦਾ ਹੈ ਔਰ ਹਾਨੀਆ Pakistani Actress ਹੈ ਜਿਨ੍ਹਾਂ ਨੇ ਬਹੁਤ ਸਾਰੇ ਸੀਰੀਅਲਸ ਦੇ ਵਿੱਚ ਵੀ ਕੰਮ ਕੀਤਾ, ਬਹੁਤ ਸਾਰੇ ਪਾਕਿਸਤਾਨੀ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ। ਸੋ ਹੁਣ ਦਿਲਜੀਤ ਦੇ ਨਾਲ ਉਹਨਾਂ ਦੀ ਫਿਲਮ ਆਉਣ ਵਾਲੀ ਸੀ, ਜੋ ਹੁਣ ਵੀ ਸੋਸ਼ਲ ਮੀਡੀਆ ਤੇ ਅਗਰ ਸਕਰੋਲ ਕਰਦੇ ਹਾਂ ਹਾਨੀਆ ਦੇ ਨਾਮ ਤੋਂ ਜਾਂ ਦਿਲਜੀਤ ਦੇ ਨਾਮ ਤੋਂ, ਤਾਂ ਸੋ ਸੋਸ਼ਲ ਮੀਡੀਆ ਤੇ ਇਹੀ ਚੀਜ਼ ਆਉਂਦੀ ਹੈ ਕਿ Hania Aamir ਹੁਣ ਕਦੇ ਵੀ ਇੰਡੀਆ ਦੀਆਂ ਫਿਲਮਾਂ ਦੇ ਵਿੱਚ ਨਜ਼ਰ ਨਹੀਂ ਆਏਗੀ। ਸੋ ਦਿਲਜੀਤ ਦੋਸਾਂਝ ਦੇ ਨਾਲ ਹੁਣ ਕਿਹੜੀ ਐਕਟਰਸ ਨੂੰ ਰਿਪਲੇਸ ਕਰਨਗੇ, ਇਹਦੇ ਬਾਰੇ ਹਾਲੇ ਕੋਈ ਵੀ ਜੋ ਹੈ ਅਪਡੇਟ ਨਹੀਂ ਆਇਆ। ਪਰ Atif Aslam ਜਿਨ੍ਹਾਂ ਨੇ ਬਹੁਤ ਜ਼ਿਆਦਾ ਜੋ ਹੈ ਆਪਣੀ ਆਵਾਜ਼ ਦੇ ਨਾਲ ਲੋਕਾਂ ਨੂੰ ਆਪਣੇ ਦੀਵਾਨੇ ਕੀਤਾ, ਕਾਇਲ ਕੀਤਾ, ਬਾਲੀਵੁੱਡ ਦੀਆਂ ਬਹੁਤ ਸਾਰੀਆਂ ਸੁਪਰ ਹਿੱਟ ਫਿਲਮਾਂ ਦੇ ਵਿੱਚ Atif Aslam ਦੀ ਆਵਾਜ਼ ਗੂੰਜਦੀ। ਹਾਲਾਂਕਿ ਆਪਣੇ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਅਸੀਂ ਦੇਖਿਆ ਕਿ Atif Aslam ਨੇ ਬਹੁਤ ਸੋਹਣੇ ਸੋਹਣੇ ਪੰਜਾਬ ਲਈ ਵੀ ਗਾਣੇ ਗਾਏ ਨੇ ਔਰ Atif Aslam ਦੀ ਜੋ ਆਵਾਜ਼ ਹੈ ਉਹ ਸੁਣ ਕੇ ਜੋ ਹੈ ਲੱਗਣ ਲੱਗ ਜਾਂਦਾ ਹੈ ਪਤਾ, ਸਭ ਪਤਾ ਲੱਗ ਜਾਂਦਾ ਕਿ Atif Aslam ਨੇ ਗਾਣਾ ਗਾਇਆ। ਸੋ ਇਹ ਜੋ ਵੀ ਮੈਸ ਕ੍ਰੀਏਟ ਹੋਇਆ ਹੈ, ਜੋ ਵੀ ਆਪਣੇ ਇੰਡੀਅਨਸ ਦੇ ਨਾਲ ਹੋਇਆ, ਉਹ ਬਹੁਤ ਗਲਤ ਹੋਇਆ। ਸੋ ਉਸ ਨੂੰ ਧਿਆਨ 'ਚ ਰੱਖਦੇ ਹੋਏ ਇੰਡੀਅਨ ਗਵਰਨਮੈਂਟ ਨੇ Pakistani actors ਦੇ ਜਿਹੜੇ ਅਕਾਊਂਟ ਨੇ ਉਹਨਾਂ ਨੂੰ ਬੈਨ ਕਰ ਦਿੱਤਾ ਹੈ ਔਰ ਇੰਡੀਆ ਦੇ ਵਿੱਚ ਉਹਨਾਂ ਦੇ ਅਕਾਊਂਟਸ ਜਿਹੜੇ ਨੇ ਹੁਣ ਨਹੀਂ ਚੱਲਣਗੇ। ਸੋ ਇਸ ਤੇ ਜੋ ਕਲਾਕਾਰਾਂ ਦੀ ਪ੍ਰਤੀਕਿਰਿਆ ਆ ਰਹੀ ਹੈ ਉਹਦੇ ਬਾਰੇ ਅਸੀਂ ਤੁਹਾਨੂੰ ਅੱਜ ਅਪਡੇਟ ਦੇ ਦਿੱਤਾ।